ਘੱਟ ਸਮੇਂ ਦੇ ਵਿੱਚ ਵੱਧ ਵਿਆਜ ਕਿਵੇਂ ਕਮਾਇਆ ਜਾ ਸਕਦਾ ਹੈ? ਆਪਣੇ ਪੈਸੇ ਦੀ ਸੁਰੱਖਿਆ ਕਿਵੇਂ ਕੀਤੀ ਜਾ ਸਕਦੀ ਹੈ?
ਜ਼ਿਆਦਾਤਰ ਜਵਾਬ ਇਹ ਹੈ ਵੀ ਲੋਕ ਬੈਂਕਾਂ ਦੇ ਵਿੱਚ ਐਫ ਡੀ ਆਰ ਕਰਾ ਦਿੰਦੇ ਹਨ, ਕਿਉਂਕਿ ਹੁਣ ਪ੍ਰਾਪਰਟੀ ਬਹੁਤ ਮਹਿੰਗੀ ਹੋ ਗਈ। ਸੱਤਰ ਅੱਸੀ ਲੱਖ ਜਾਂ ਇੱਕ ਕਰੋੜ ਦੀ ਸਮਾਰ ਕੇ ਕੋਈ ਪ੍ਰਾਪਰਟੀ ਨਹੀਂ ਮਿਲਦੀ। ਅਗਰ ਐਫ ਡੀ ਕਰਾਉਂਦੇ ਹੈ ਤਾਂ ਉਹ ਛੇ ਪਰਸੈਂਟ ਜਿਹੜਾ ਨੌ ਸਾਲ ਦੇ ਵਿੱਚ ਪੈਸਾ ਦੁੱਗਣਾ ਹੁੰਦਾ।
ਮੁਲਾਜ਼ਮ ਬੰਦੇ, ਵਿਦੇਸ਼ਾਂ ਦੇ ਵਿੱਚ ਰਹਿੰਦੇ ਪੰਜਾਬੀ ਭੈਣ ਭਰਾ ਆਪਣੇ ਪੈਸੇ ਦੀ ਬਚਤ ਵੱਡੇ ਪੱਧਰ ਤੇ ਕਿਵੇਂ ਕਰ ਸਕਦੇ ਨੇ, ਪੈਸੇ ਨੂੰ ਦੁੱਗਣਾ ਕਿਵੇਂ ਕਰ ਸਕਦੇ ਨੇ?
ਅੱਜ ਮਹਿੰਗਾਈ ਦੇ ਟਾਈਮ ਦੇ ਵਿੱਚ ਅੱਸੀ ਨੱਬੇ ਹਜ਼ਾਰ ਕਮਾ ਕੇ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਬੜੀ ਮੁਸ਼ਕਲ ਨਾਲ ਕਰਦੇ ਹਨ। ਹੁਣ ਜਿਹੜਾ ਉਹਨਾਂ ਦਾ ਪੈਸਾ ਇਕੱਠਾ ਮਿਲਿਆ, ਅਗਰ ਉਹ ਟਾਟਾ ਦੇ ਵਿੱਚ ਇਨਵੈਸਟ ਕਰਦੇ ਨੇ ਤਾਂ ਟਾਟਾ ਤਕਰੀਬਨ ਪਿਛਲਾ ਟਰੈਕ ਰਿਕਾਰਡ ਟਾਟਾ ਦਾ ਹੈ ਬੱਤੀ ਪੈਂਤੀ ਪਰਸੈਂਟ ਤੱਕ ਇਹ ਰਿਟਰਨ ਦਿੰਦੇ ਹਨ, ਜਿਸ ਦੇ ਨਾਲ ਪੰਜ ਸਾਲ ਦੇ ਪੈਸੇ ਤੁਹਾਡੇ ਦੁੱਗਣੇ ਹੋ ਜਾਂਦੇ। ਮੈਂ ਇੱਕ ਬਹੁਤ ਸ਼ਾਨਦਾਰ ਕੈਲਕੂਲੇਸ਼ਨਾਂ ਕੱਢੀਆਂ ਆ, ਮੇਰੇ ਕੋਲ ਹਨ। ਉਹ ਦੋ ਲੱਖ ਪਚਾਸੀ ਹਜ਼ਾਰ ਵਰਕਰ ਹਨ ਪੰਜਾਬ ਦੇ, ਹਰ ਸਟੇਟ ਦੇ ਇੰਪਲਾਈਜ਼ ਹਨ, ਚਾਹੇ ਹਰਿਆਣਾ ਹੈ, ਚਾਹੇ ਯੂਪੀ ਹੈ। ਅਗਰ ਉਹ ਆਪਾਂ ਸਾਰਿਆਂ ਨੂੰ ਮਿਲਾ ਲੈਂਦੇ ਹਾਂ, ਤਿੰਨ ਕਰੋੜ ਬੈਠ ਜਾਂਦੇ ਆ, ਕਿਉਂਕਿ ਸਾਡੀਆਂ ਤੀਹ ਸਟੇਟਾਂ ਹਨ ਔਰ ਅੱਸੀ ਲੱਖ ਸਾਡੇ ਸੈਂਟਰ ਦੇ ਇੰਪਲਾਈ, ਤਾਂ ਟੋਟਲ ਇਹ ਗਿਣਤੀ ਬਣ ਜਾਂਦੀ ਹੈ ਚਾਰ ਕਰੋੜ। ਤਕਰੀਬਨ ਤਿੰਨ ਕਰੋੜ ਸਾਡੇ ਭਾਰਤ ਦੇ ਲੋਕ ਵਿਦੇਸ਼ਾਂ 'ਚ ਵਸਦੇ ਹਨ।
ਤੀਹ ਪੈਂਤੀ ਸਾਲ ਦੀ ਜੌਬ ਕਰਨ ਤੋਂ ਬਾਅਦ ਉਹਨੂੰ ਪੰਜਾਹ ਸੱਠ ਲੱਖ, ਸੱਤਰ ਲੱਖ, ਕਰੋੜ ਰੁਪਏ ਵੀ ਬਹੁਤਿਆਂ ਨੂੰ ਮਿਲਦਾ ਹੋਊਗਾ ਜਾਂ ਵੱਧ ਘੱਟ ਹੀ ਮਿਲਦੇ ਹੋਣਗੇ। ਉਸ ਪੈਸੇ ਨੂੰ ਸੰਭਾਲਣ ਦਾ, ਉਸ ਪੈਸੇ ਨੂੰ ਇਨਵੈਸਟਮੈਂਟ ਕਰਨ ਦਾ, ਬਹੁਤ ਸਾਰੇ ਲੋਕ ਕੰਮ ਕਾਰ ਕਰਦੇ ਆ, ਕੋਈ ਪ੍ਰਾਪਰਟੀ ਖਰੀਦਦਾ ਜਾਂ ਕੁਝ ਵੀ ਕਰਦਾ ਹੈ ਨਾ, ਤੁਹਾਨੂੰ ਸਭ ਤੋਂ ਬਿਹਤਰ ਤਰੀਕਾ ਕੀ ਲੱਗਦਾ?
ਮੈਂ ਇਨਕਮ ਟੈਕਸ ਦੀ ਵੀ ਫਿਗਰ ਕੱਢੀ। ਇੰਡੀਆ ਦੇ ਵਿੱਚ ਪਿਛਲੇ ਸਾਲ ਅੱਠ ਕਰੋੜ ਲੋਕਾਂ ਨੇ ਇਨਕਮ ਟੈਕਸ ਰਿਟਰਨ ਭਰੀ ਹੈ। ਅਗਰ ਟਾਟਾ ਇੱਕ ਐਸੀ ਕੰਪਨੀ ਹੈ, ਅਗਰ ਤੁਸੀਂ ਉੱਥੇ ਇਨਵੈਸਟਮੈਂਟ ਕਰਦੇ ਹੋ ਜਾਂ ਕੋਈ ਉਹਨਾਂ ਦੀ ਪਾਲਿਸੀ ਲੈਂਦੇ ਹੋ ਤਾਂ ਉਹ I T R ਮੰਗਦੇ ਹੈ। ਬਿਨਾਂ I T R ਤੋਂ ਕਿਸੇ ਬੰਦੇ ਨੂੰ ਉਹ ਪਾਲਿਸੀ ਨਹੀਂ ਦਿੰਦੇ।
ਇਹ ਕੋਈ ਜ਼ਰੂਰੀ ਹੈ ਕਿ ਮੁਲਾਜ਼ਮ ਵੀ ਹੋਣ, ਕੋਈ ਵੀ ਕਰੇ ਕਰਾ ਸਕਦਾ ਹੈ?
ਹਾਂ, ਕੋਈ ਵੀ ਕਰਾ ਸਕਦਾ ਹੈ।
ਕੋਈ ਟਾਟਾ ਦੀ ਇਹ ਪਾਲਿਸੀ ਤਾਂ ਨਹੀਂ ਹੈਗੀ ਵੀ ਇਹ ਸਰਕਾਰੀ ਮੁਲਾਜ਼ਮ ਹੀ ਕਰਾ ਸਕਦਾ ਹੈ?
ਨਹੀਂ, ਕੋਈ ਵੀ ਕਰਾ ਸਕਦਾ, ਪਰ ਉਹ ਇਨਕਮ ਟੈਕਸ ਅਸੈਸੀ ਹੋਣਾ ਚਾਹੀਦਾ।
ਹੂੰ ਆਮ ਤੌਰ ਤੇ ਇੱਕ ਸਵਾਲ ਉੱਠਦਾ ਕੰਪਨੀਆਂ ਤੇ, ਸਿੱਧੇ ਕਹਿ ਦਿੰਦੇ ਨੇ ਕੰਪਨੀ ਭੱਜ ਜਾਂਦੀ ਹੈ।
ਦੇਸਾਂ ਵਿਦੇਸ਼ਾਂ 'ਚ ਵਸਦੇ ਪੰਜਾਬੀਓ, ਸਤਿ ਸ਼੍ਰੀ ਅਕਾਲ। ਤੁਸੀਂ sirlekh ਦੇ ਜ਼ਰੀਏ ਲਗਾਤਾਰ ਸੁੰਦਰਪਾਲ ਗੋਇਲ ਜੀ ਨੂੰ ਸੁਣਦੇ ਹੋ। ਜ਼ਿੰਦਗੀ 'ਚ ਹਰ ਇਨਸਾਨ ਚਾਹੁੰਦਾ ਹੈ ਕਿ ਮੇਰੇ ਪੈਸੇ ਦੀ ਬੱਚਤ ਹੋਵੇ। ਕੋਈ ਸਰਕਾਰੀ ਮੁਲਾਜ਼ਮ ਹੈ, ਚਾਹੇ punjab ਸਰਕਾਰ ਦਾ ਹੈ, ਚਾਹੇ ਸੈਂਟਰ ਸਰਕਾਰ ਦਾ ਹੈ, ਤੇ ਚਾਹੇ ਕੋਈ ਕਾਰੋਬਾਰ ਕਰ ਰਿਹਾ ਹੈ, ਤੇ ਚਾਹੇ ਕੋਈ ਵਿਦੇਸ਼ਾਂ 'ਚ ਬੈਠਾ ਪੰਜਾਬੀ ਭੈਣ ਭਰਾ ਹੈ। ਬਹੁਤ ਸਾਰੀਆਂ ਕੰਪਨੀਜ਼ ਨੇ ਪ੍ਰਾਈਵੇਟ, ਸਰਕਾਰੀ, ਲੋਕ ਬੈਂਕਾਂ 'ਚ ਜਮ੍ਹਾਂ ਕਰਾਉਂਦੇ ਹੈ, ਡਾਕਖਾਨੇ ਜਮ੍ਹਾਂ ਕਰਾਉਂਦੇ ਹੈ, ਐਲ I C 'ਚ ਪੈਸਾ ਲਾਉਂਦੇ ਹੈ, ਟਾਟਾ ਵਰਗੀਆਂ ਹੋਰ ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਵਿੱਚ ਲੋਕ ਆਪਣੇ Insurance ਕਰਾਉਂਦੇ ਹੈ, ਐਫ ਡੀ ਜਾਂ ਅਲੱਗ-ਅਲੱਗ ਤਰੀਕੇ ਨਾਲ ਪਾਲਿਸੀਆਂ ਲੈਂਦੇ ਹੈ। ਪਿਛਲੇ ਦਿਨਾਂ ਵਿੱਚ ਵੀ ਸੁੰਦਰਪਾਲ ਜੀ ਨਾਲ ਇਸ ਵਿਸ਼ੇ ਤੇ ਆਪਾਂ ਗੱਲਬਾਤ ਕੀਤੀ ਸੀ। ਅੱਜ ਫੇਰ ਕਿ ਮੁਲਾਜ਼ਮ ਬੰਦੇ, ਵਿਦੇਸ਼ਾਂ ਦੇ ਵਿੱਚ ਰਹਿੰਦੇ ਪੰਜਾਬੀ ਭੈਣ ਭਰਾ ਆਪਣੇ ਪੈਸੇ ਦੀ ਬਚਤ ਵੱਡੇ ਪੱਧਰ ਤੇ ਕਿਵੇਂ ਕਰ ਸਕਦੇ ਨੇ, ਪੈਸੇ ਨੂੰ ਦੁੱਗਣਾ ਕਿਵੇਂ ਕਰ ਸਕਦੇ ਨੇ, ਘੱਟ ਸਮੇਂ ਦੇ ਵਿੱਚ ਵੱਧ ਵਿਆਜ ਕਿਵੇਂ ਕਮਾਇਆ ਜਾ ਸਕਦਾ ਹੈ, ਆਪਣੇ ਪੈਸੇ ਦੀ ਸੁਰੱਖਿਆ ਕਿਵੇਂ ਕੀਤੀ ਜਾ ਸਕਦੀ ਹੈ। ਕਰਦੇ ਹਾਂ ਗੱਲਬਾਤ ਸੁੰਦਰਪਾਲ ਗੋਇਲ ਜੀ ਦੇ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਆਪਾਂ ਇਸ ਵਿਸ਼ੇ ਦੀ ਗੱਲ ਕਰਦੇ ਹਾਂ ਕਿ ਕੋਈ ਮੁਲਾਜ਼ਮ ਬੰਦਾ, ਚਾਹੇ ਉਹ punjab ਸਰਕਾਰ ਦਾ ਹੋਵੇ ਚਾਹੇ ਸੈਂਟਰ ਸਰਕਾਰ ਦਾ ਹੋਵੇ, ਜਦੋਂ ਰਿਟਾਇਰਮੈਂਟ ਹੁੰਦਾ ਹੈ, ਤੀਹ ਪੈਂਤੀ ਸਾਲ ਦੀ ਜੌਬ ਕਰਨ ਤੋਂ ਬਾਅਦ ਉਹਨੂੰ ਪੰਜਾਹ ਸੱਠ ਲੱਖ, ਸੱਤਰ ਲੱਖ, ਕਰੋੜ ਰੁਪਏ ਵੀ ਬਹੁਤਿਆਂ ਨੂੰ ਮਿਲਦਾ ਹੋਊਗਾ ਜਾਂ ਵੱਧ ਘੱਟ ਹੀ ਮਿਲਦੇ ਹੋਣਗੇ। ਉਸ ਪੈਸੇ ਨੂੰ ਸੰਭਾਲਣ ਦਾ, ਉਸ ਪੈਸੇ ਨੂੰ ਇਨਵੈਸਟਮੈਂਟ ਕਰਨ ਦਾ ਬਹੁਤ ਸਾਰੇ ਲੋਕ ਕੰਮ ਕਾਰ ਕਰਦੇ ਆ, ਕੋਈ ਪ੍ਰੋਪਰਟੀ ਖਰੀਦਦਾ ਜਾਂ ਕੁਝ ਵੀ ਕਰਦਾ ਹੈ ਨਾ। ਤੁਹਾਨੂੰ ਸਭ ਤੋਂ ਬਿਹਤਰ ਤਰੀਕਾ ਕੀ ਲੱਗਦਾ ਹੈ?
ਸੁਖੀ ਜੀ, ਅੱਜ ਇਹ ਟੌਪਿਕ ਬਹੁਤ ਹੀ ਆਪਣਾ ਇੰਟਰਸਟਿੰਗ ਹੈ। ਪਿਛਲੇ ਮਹੀਨੇ ਮੇਰੇ ਕੁਝ ਜਾਣਕਾਰ ਸਰਕਾਰੀ ਮੁਲਾਜ਼ਮ ਰਿਟਾਇਰ ਹੋਏ ਜਿਨ੍ਹਾਂ ਨੂੰ ਐਵਰੇਜ ਕਿਸੇ ਨੂੰ ਸੱਠ ਲੱਖ, ਕਿਸੇ ਨੂੰ ਅੱਸੀ ਲੱਖ, ਕਿਸੇ ਨੂੰ ਨੱਬੇ ਲੱਖ ਰੁਪਈਆ ਮਿਲੇ।
ਜੀ,
ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਪੈਸੇ ਦਾ ਕੀ ਕਰਦੇ ਹੋ? ਜ਼ਿਆਦਾਤਰ ਜਵਾਬ ਇਹ ਹੈ ਵੀ ਲੋਕ ਬੈਂਕਾਂ ਦੇ ਵਿੱਚ ਐਫ ਡੀ ਆਰ ਕਰਾ ਦਿੰਦੇ ਹਨ, ਕਿਉਂਕਿ ਹੁਣ ਪ੍ਰਾਪਰਟੀ ਬਹੁਤ ਮਹਿੰਗੀ ਹੋ ਗਈ। ਸੱਤਰ ਅੱਸੀ ਲੱਖ ਜਾਂ ਇੱਕ ਕਰੋੜ ਦੀ ਸਮਾਰ ਕੇ ਕੋਈ ਪ੍ਰਾਪਰਟੀ ਨਹੀਂ ਮਿਲਦੀ। ਚਲੋ ਅਗਲੇ ਨੇ ਜੇ ਕਿਸੇ ਤਰੀਕੇ ਨਾਲ ਕੋਈ ਖਰੀਦ ਵੀ ਲਿੱਤੀ, ਫਿਰ ਉਹ ਰੈਂਟਲ ਇਨਕਮ ਦਿੰਦੇ ਆ ਉਹਦੀ, ਬਣਾਉਂਦੇ ਆ ਆਪਣੀ, ਜਿਹੜੀ ਕਿ ਬਹੁਤ ਘੱਟ ਹੈ। ਜੇ ਤੁਸੀਂ ਕਰੋੜ ਦੀ ਪ੍ਰਾਪਰਟੀ ਲੈ ਲਈ, ਉਹਦਾ ਕਿਰਾਇਆ ਵੀਹ ਪੱਚੀ ਹਜ਼ਾਰ ਤੋਂ ਵੱਧ ਨਹੀਂ ਮਿਲ ਸਕਦਾ ਆਪਾਂ ਨੂੰ, ਜਿਹੜਾ ਕਿ ਸਮਝੋ ਵੀ ਜੇ ਆਪਾਂ ਵਿਆਜ ਦਾ ਰੇਟ ਕੱਢੀਏ ਤਾਂ ਵੀਹ ਪੱਚੀ ਪੈਸੇ ਰਹਿ ਜਾਂਦਾ।
ਔਰ ਉਹ ਜਿਹੜਾ ਮਕਾਨ ਜਾਂ ਬਿਲਡਿੰਗ ਹੈ, ਉਹਦੀ ਸਮੇਂ-ਸਮੇਂ ਦੇ ਨਾਲ ਮੇਨਟੇਨੈਂਸ ਵੀ ਕਰਨੀ ਪੈਂਦੀ ਹੈ। ਕਦੇ ਪੇਂਟ ਕਰਾਓ, ਕਦੇ ਕੋਈ ਟੂਟੀ ਖਰਾਬ ਹੋ ਗਈ, ਤਾਂ ਉਹ ਪੈਸੇ ਜਿੰਨੇ ਕੁ ਆਉਂਦੇ ਹੈ ਉਨੇ ਕੁ ਲੱਗ ਜਾਂਦੇ ਹੈ। ਇਨ ਦਾ ਨਟਸ਼ੈਲ ਉਹਨਾਂ ਨੂੰ ਕੋਈ ਬਹੁਤਾ ਗੇਨ ਨਹੀਂ ਹੁੰਦਾ। ਅਗਰ ਐਫ ਡੀ ਕਰਾਉਂਦੇ ਹੈ ਤਾਂ ਉਹ ਛੇ ਪਰਸੈਂਟ ਜਿਹੜਾ ਨੌ ਸਾਲ ਦੇ ਵਿੱਚ ਪੈਸਾ ਦੁੱਗਣਾ ਹੁੰਦਾ ਹੈ। ਮੈਂ ਇੱਕ ਬਹੁਤ ਸ਼ਾਨਦਾਰ ਕੈਲਕੂਲੇਸ਼ਨਾਂ ਕੱਢੀਆਂ ਆ, ਮੇਰੇ ਕੋਲ ਹਨ, ਵੀ ਪੰਜਾਬ ਗੌਰਮੈਂਟ ਦੇ ਜਿਹੜੇ ਸਰਕਾਰੀ ਮੁਲਾਜ਼ਮ ਹਨ ਉਹ ਦੋ ਲੱਖ ਪਚਾਸੀ ਹਜ਼ਾਰ ਵਰਕਰ ਹਨ ਪੰਜਾਬ ਗੌਰਮੈਂਟ, ਸੈਂਟਰ ਗੌਰਮੈਂਟ ਦੇ ਅੱਸੀ ਲੱਖ ਹਨ।
ਜੀ।
ਅਗਰ ਉਨੱਤੀ ਸਟੇਟਾਂ ਹੈ, ਹਰ ਸਟੇਟ ਦੇ ਇੰਪਲਾਈਜ਼ ਹਨ, ਚਾਹੇ ਹਰਿਆਣਾ ਹੈ ਚਾਹੇ ਯੂਪੀ ਹੈ, ਅਗਰ ਉਹ ਆਪਾਂ ਸਾਰਿਆਂ ਨੂੰ ਮਿਲਾ ਲੈਂਦੇ ਹਾਂ, ਤਿੰਨ ਕਰੋੜ ਬੈਠ ਜਾਂਦੇ ਆ, ਕਿਉਂਕਿ ਸਾਡੀਆਂ ਤੀਹ ਸਟੇਟਾਂ ਹੈ ਔਰ ਅੱਸੀ ਲੱਖ ਸਾਡੇ ਸੈਂਟਰ ਦੇ ਇੰਪਲਾਈ, ਤਾਂ ਟੋਟਲ ਇਹ ਗਿਣਤੀ ਬਣ ਜਾਂਦੀ ਹੈ ਚਾਰ ਕਰੋੜ। ਤਕਰੀਬਨ ਤਿੰਨ ਕਰੋੜ ਸਾਡੇ ਭਾਰਤ ਦੇ ਲੋਕ ਵਿਦੇਸ਼ਾਂ 'ਚ ਵਸਦੇ ਹਨ। ਚਾਰ ਤੇ ਤਿੰਨ ਸੱਤ ਕਰੋੜ। ਮੈਂ ਇਨਕਮ ਟੈਕਸ ਦੀ ਵੀ ਫਿਗਰ ਕੱਢੀ, ਇੰਡੀਆ ਦੇ ਵਿੱਚ ਪਿਛਲੇ ਸਾਲ ਅੱਠ ਕਰੋੜ ਲੋਕਾਂ ਨੇ ਇਨਕਮ ਟੈਕਸ ਰਿਟਰਨ ਭਰੀ ਹੈ। ਅਗਰ ਟਾਟਾ ਇੱਕ ਐਸੀ ਕੰਪਨੀ ਹੈ, ਅਗਰ ਤੁਸੀਂ ਉੱਥੇ ਇਨਵੈਸਟਮੈਂਟ ਕਰਦੇ ਹੋ ਜਾਂ ਕੋਈ ਉਹਨਾਂ ਦੀ ਪਾਲਿਸੀ ਲੈਂਦੇ ਹੋ ਤਾਂ ਉਹ I T R ਮੰਗਦੇ ਹੈ। ਬਿਨਾਂ I T R ਤੋਂ ਕਿਸੇ ਬੰਦੇ ਨੂੰ ਉਹ ਪਾਲਿਸੀ ਨਹੀਂ ਦਿੰਦੇ, ਕਿਉਂਕਿ ਟਾਟਾ ਇਹ ਚਾਹੁੰਦਾ ਹੈ ਵੀ ਉਹਦੀ ਇਨਕਮ ਵੈਰੀਫਾਈ ਕਰ ਲਈਏ ਵੀ ਚਲੋ ਇੱਕ ਕਿਸ਼ਤ ਦੇ ਤੀ, ਅਗਲੀ ਕਿਸ਼ਤਾਂ ਕਿੱਦਾਂ ਦਊਗਾ? ਜੇ ਤਾਂ ਉਹਦੀ ਇਨਕਮ ਹੈ ਫਿਰ ਉਹ ਦਊਗਾ। ਟਾਟਾ ਇਹ ਨਹੀਂ ਚਾਹੁੰਦਾ ਵੀ ਕਿਸੇ ਬੰਦੇ ਦਾ ਨਜਾਇਜ਼ ਹੋਵੇ, ਉਹਦਾ ਪੈਸਾ ਉਹਨਾਂ ਕੋਲ ਨਹੀਂ ਡੁੱਬ ਜਵੇ। ਇਹ ਟਾਟਾ ਦੀ ਇੱਕ ਬੜੀ ਇਮਾਨਦਾਰੀ ਦੀ ਨੀਤੀ ਚੱਲ ਰਹੀ ਹੈ। ਸੋ ਇਹ ਅੱਠ ਕਰੋੜ ਇਨਕਮ ਟੈਕਸ ਅਸੈਸੀ, ਸੱਤ ਉਹ ਪੰਦਰਾਂ ਕਰੋੜ ਬੰਦੇ ਸਾਡੇ ਤੋਂ ਬੈਨੀਫਿਟ ਲੈ ਸਕਦੇ ਆ। ਹੁਣ ਇੱਕ ਗੱਲ ਹੁੰਦੀ ਹੈ ਵੀ ਆਪਾਂ ਸਾਰੀ ਉਮਰ ਨੌਕਰੀ ਕੀਤੀ, ਕਿਸੇ ਨੇ ਪੰਜਾਹ ਹਜ਼ਾਰ, ਸੱਤਰ ਹਜ਼ਾਰ, ਅੱਸੀ ਹਜ਼ਾਰ, ਨੱਬੇ ਹਜ਼ਾਰ ਦੀ ਨੌਕਰੀ ਕੀਤੀ। ਅੱਜ ਮਹਿੰਗਾਈ ਦੇ ਟਾਈਮ ਦੇ ਵਿੱਚ ਅੱਸੀ ਨੱਬੇ ਹਜ਼ਾਰ ਕਮਾ ਕੇ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਬੜੀ ਮੁਸ਼ਕਲ ਨਾਲ ਕਰਦੇ ਹਨ। ਹੁਣ ਜਿਹੜਾ ਉਹਨਾਂ ਦਾ ਪੈਸਾ ਇਕੱਠਾ ਮਿਲਿਆ, ਅਗਰ ਉਹ ਟਾਟਾ ਦੇ ਵਿੱਚ ਇਨਵੈਸਟ ਕਰਦੇ ਨੇ ਤਾਂ ਟਾਟਾ ਤਕਰੀਬਨ ਪਿਛਲਾ ਟਰੈਕ ਰਿਕਾਰਡ ਟਾਟਾ ਦਾ ਹੈ ਬੱਤੀ ਪੈਂਤੀ ਪਰਸੈਂਟ ਤੱਕ ਇਹ ਰਿਟਰਨ ਦਿੰਦੇ ਹਨ, ਜਿਸ ਦੇ ਨਾਲ ਪੰਜ ਸਾਲ 'ਚ ਪੈਸੇ ਤੁਹਾਡੇ ਦੁੱਗਣੇ ਹੋ ਜਾਂਦੇ ਆ, ਦਸ ਸਾਲ ਦੇ ਵਿੱਚ ਉਹ ਚਾਰ ਗੁਣੇ ਹੋ ਜਾਂਦੇ ਆ, ਜਦੋਂ ਕਿ ਬੈਂਕ ਨੌ ਸਾਲ 'ਚ ਦੁੱਗਣੇ ਕਰਦਾ। ਤਾਂ ਉੱਥੇ ਇੱਕ ਕਹਾਵਤ ਹੈ ਨਾ ਵੀ ਮਰਿਆ ਹਾਥੀ, ਜਿਉਂਦਾ ਹਾਥੀ ਇੱਕ ਲੱਖ ਦਾ, ਮਰਿਆ ਹਾਥੀ ਸਵਾ ਲੱਖ ਦਾ।
ਹੂੰ
ਇਹ ਜਿਹੜੀ ਹੈ ਬੜੀ ਟੂ ਬੈਠਦੀ ਹੈ ਔਰ ਸਿਰਫ ਟਾਟਾ 'ਚ ਬੈਠ ਸਕਦੀ ਹੈ। ਹੁਣ ਇੱਕ ਬੰਦੇ ਨੇ ਜਦੋਂ ਰਿਟਾਇਰਮੈਂਟ ਹੋ ਗਈ, ਉਹਦਾ ਇਹੀ ਸੋਚਿਆ ਜਾਂਦਾ ਵੀ ਹੁਣ ਇਹਨੇ ਕੀ ਕਰਨਾ, ਹੁਣ ਇਹ ਵਿਹਲਾ ਹੋ ਗਿਆ। ਉਹ ਹਾਥੀ ਅਗਰ ਆਪਣੀ ਪੈਸੇ ਨੂੰ, ਆਪਣੀ ਬਚਤ ਨੂੰ ਟਾਟਾ 'ਚ ਲਗਾ ਦਿੰਦਾ ਹੈ ਤਾਂ ਉਹ ਕਈ ਗੁਣਾ ਹੋ ਜਾਣੀ ਹੈ। ਇੰਨੇ ਪੈਸੇ ਉਹਨੇ ਪੈਂਤੀ ਸਾਲ 'ਚ ਨਹੀਂ ਕਮਾਏ ਜਿੰਨੇ ਉਹ ਪੰਜ ਸਾਲ ਦੇ ਵਿੱਚ ਕਮਾ ਲੂਗਾ, ਕਿਉਂਕਿ ਜੇ ਸੱਤਰ ਲੱਖ ਲਾਇਆ ਤਾਂ ਪੰਜ ਸਾਲ ਬਾਅਦ ਇੱਕ ਕਰੋੜ ਚਾਲੀ ਲੱਖ ਬਣ ਜੂ, ਦਸ ਸਾਲ ਬਾਅਦ ਉਹ ਦੋ ਕਰੋੜ ਅੱਸੀ ਲੱਖ ਬਣ ਜੂਗਾ।
ਇਹਦਾ ਸਿਸਟਮ ਸਮਝਾਓ ਜੀ। ਆਮ ਤੌਰ ਤੇ ਤਾਂ ਮੰਨਿਆ ਨਹੀਂ ਜਾ ਸਕਦਾ ਨਾ ਵੀ ਪੰਜ ਸਾਲਾਂ ਬਾਅਦ ਪੈਸਾ ਦੁੱਗਣਾ ਕਿਵੇਂ ਹੋਊਗਾ। ਥੋੜ੍ਹਾ ਕਲੀਅਰ ਕਰ ਦਈਏ ਵੀ ਇਹ ਇਹ ਪੈਸਾ ਐਂ ਦੁੱਗਣਾ ਹੁੰਦਾ।
ਇਸ ਇਸ ਤਰ੍ਹਾਂ ਹੈ, ਜਿਹੜੀ ਇਹ ਇਨਵੈਸਟਮੈਂਟ ਟਾਟਾ ਦੇ ਵਿੱਚ ਹੁੰਦੀ ਹੈ, ਇਹ ਸਾਰੀ ਸ਼ੇਅਰ ਮਾਰਕੀਟ 'ਚ ਹੁੰਦੀ ਹੈ।
ਜੀ।
ਸ਼ੇਅਰ ਮਾਰਕੀਟ ਦਾ ਇੱਕ ਤਾਂ ਇਹ ਫਾਇਦਾ ਹੈ ਵੀ ਉਹ ਕਿਸੇ ਵੀ ਕੰਪਨੀ ਦੇ ਸ਼ੇਅਰ ਲਿੱਤੇ ਜਾਂਦੇ ਹਨ ਤਾਂ ਉਹ ਕੰਪਨੀ ਨੇ ਆਲਰੇਡੀ ਇਨਕਮ ਟੈਕਸ ਦਿੱਤਾ ਹੁੰਦਾ ਹੈ, ਜਿਹੜਾ ਕਿ ਤੇਤੀ ਪਰਸੈਂਟ ਹੈ। ਜਦੋਂ ਉੱਥੋਂ ਕੋਈ ਇਨਕਮ ਕਿਸੇ ਨੂੰ ਆਉਂਦੀ ਹੈ, ਉਹ 'ਤੇ ਕੋਈ ਇਨਕਮ ਟੈਕਸ ਨਹੀਂ ਲੱਗਦਾ ਹੈਗਾ। ਤੇਤੀ ਪਰਸੈਂਟ ਤਾਂ ਸਾਡੀ ਉਹੀ ਬਚਤ ਹੋ ਗਈ। ਫਿਰ ਇਹਨੂੰ ਆਪਾਂ ਹਿੰਦੀ ਪੰਜਾਬੀ 'ਚ ਕਹਿ ਸਕਦੇ ਹਾਂ ਚੱਕਰਵਿਧੀ ਵਿਆਜ, ਕੰਪਾਊਂਡ ਐਨੂਅਲ ਇੰਟਰਸਟ। ਇਹ ਇਸ ਤਰ੍ਹਾਂ ਕੈਲਕੂਲੇਸ਼ਨ ਹੁੰਦਾ ਹੈ, ਸਪੋਜ਼ ਤੁਸੀਂ ਇੱਕ ਲੱਖ ਰੁਪਇਆ ਚੱਕਰਵਿਧੀ ਵਿਆਜ 'ਤੇ ਕਿਸੇ ਨੂੰ ਦੇਤਾ, ਉੱਥੇ ਪੱਚੀ ਪਰਸੈਂਟ ਹੀ ਵਿਆਜ ਲਗਾ ਲਓ, ਸਾਲ ਬਾਅਦ ਉਹ ਇੱਕ ਲੱਖ ਪੱਚੀ ਹਜ਼ਾਰ ਹੋ ਜਾਊਗਾ। ਦੂਜੇ ਸਾਲ ਤੁਹਾਨੂੰ ਵਿਆਜ ਮਿਲਣਾ ਇੱਕ ਲੱਖ ਪੱਚੀ ਹਜ਼ਾਰ 'ਤੇ, ਹੁਣ ਉਹ ਬੱਤੀ ਤੇਤੀ ਹਜ਼ਾਰ ਹੋ ਜੂ, ਤਾਂ ਇੱਕ ਲੱਖ ਪਚਵੰਜਾ ਹਜ਼ਾਰ ਹੋ ਗਿਆ ਆਪਣਾ। ਤੀਜੇ ਸਾਲ ਤੁਹਾਨੂੰ ਵਿਆਜ ਮਿਲਣਾ ਇੱਕ ਲੱਖ ਪਚਵੰਜਾ ਹਜ਼ਾਰ 'ਤੇ, ਪ੍ਰਿੰਸੀਪਲ ਅਮਾਊਂਟ। ਇੱਕ ਸੀ ਏ ਜੀ ਆਰ ਕੈਲਕੂਲੇਟਰ ਹੁੰਦਾ ਹੈ, ਉਹ ਤੁਸੀਂ ਪਲੇ ਸਟੋਰ ਤੋਂ ਜਦੋਂ ਮਰਜ਼ੀ ਲੋਡ ਕਰ ਸਕਦੇ ਹੋ। ਉੱਥੇ ਸਪੋਜ਼ ਤੁਸੀਂ ਇੱਕ ਲੱਖ ਰੁਪਇਆ ਪਾ ਲਓ, ਵੀਹ ਪਰਸੈਂਟ ਪੱਚੀ ਪਰਸੈਂਟ ਜੋ ਤੁਸੀਂ ਸਮਝਦੇ ਹੋ ਉਹ ਰੇਟ ਆਫ ਇੰਟਰਸਟ ਪਾ ਲਓ, ਨੰਬਰ ਆਫ ਈਅਰਸ ਪਾ ਲਓ, ਪੰਜ ਸਾਲ, ਦਸ ਸਾਲ, ਵੀਹ ਸਾਲ, ਤਾਂ ਦੋ ਮਿੰਟ ਦੇ ਵਿੱਚ ਉਹਨੇ ਫਿਗਰ ਕੱਢ ਦੇਣੀ ਹੈ ਵੀ ਇਹ ਕਿੰਨੇ ਗੁਣਾ ਹੋ ਗਈ।
ਜੀ ਜੀ ਇਹ ਤਾਂ ਰਹੀ ਆਫਟਰ ਰਿਟਾਇਰਮੈਂਟ ਗੱਲ। ਕੀ ਹੁਣ ਪੰਜ ਲੱਖ ਕੋਈ ਅਮਾਉਂਟ ਜ਼ਿਆਦਾ ਵੀ ਹੈ ਨਹੀਂ ਗੀ, ਜਿਹੜਾ ਸਰਕਾਰੀ ਮੁਲਾਜ਼ਮ ਹੈ ਕੋਈ, ਉਹ ਤਾਂ ਜੌਬ ਦੌਰਾਨ ਵੀ ਇਹ ਕੰਮ ਕਰ ਸਕਦਾ।
ਬਿਲਕੁਲ ਕਰ ਸਕਦੇ।
ਕੋਈ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਹੋਰ ਸਲਾਹ?
ਮੈਂ ਬਹੁਤ ਪਾਲਿਸੀਆਂ ਦਿੰਦਾ ਹਾਂ। ਲੇਟੈਸਟ ਮੈਨੇ ਇੱਕ ਲੜਕਾ ਛੱਬੀ ਸਾਲ ਦਾ ਪੰਜਾਬ ਦੇ ਵਿੱਚ ਜੱਜ ਲੱਗਿਆ ਹੈ, ਉਹਨਾਂ ਨੂੰ ਪਾਲਿਸੀ ਦਿੱਤੀ ਹੈ। ਉਹਨਾਂ ਨੇ ਇੱਕ ਲੱਖ ਚੁਰਾਸੀ ਹਜ਼ਾਰ ਬਾਰਾਂ ਸਾਲ ਦੇਣਾ, ਤਕਰੀਬਨ ਤੇਈ ਲੱਖ ਰੁਪਇਆ ਦੇਣਾ।
ਔਰ ਉਹ ਜੇ ਪੰਜ ਸਾਲ ਬਾਅਦ ਆਪਣੇ ਪੈਸੇ ਡਬਲ ਵੀ ਲੈ ਸਕਦੇ ਹਨ। ਜੇ ਉਹਨੂੰ ਨਹੀਂ ਲੋੜ, ਉਹ ਨਹੀਂ ਲੈਂਦੇ, ਤਾਂ ਉਹ ਵੀਹ ਤੀਹ ਸਾਲ ਨਹੀਂ ਲੈਂਦੇ, ਤਾਂ ਪੰਜਾਹ ਸਾਲ ਬਾਅਦ ਉਹਦੀ ਅਮਾਊਂਟ ਤਕਰੀਬਨ ਪੰਜ ਲੱਖ ਕਰੋੜ ਬੈਠ ਜਾਂਦੀ। ਹੁਣ ਆਪਾਂ ਇਸ ਗੱਲ 'ਤੇ ਵਿਸ਼ਵਾਸ ਕਰਨਾ ਔਖਾ ਹੈ, ਪਰ ਮੈਂ ਫੇਰ ਇਹ ਕਹੂੰਗਾ ਵੀ ਸੀ ਏ ਜੀ ਆਰ ਕੈਲਕੂਲੇਟਰ 'ਤੇ ਆਪਣੇ ਹੱਥ ਨਾਲ ਕੈਲਕੂਲੇਟ ਕਰੋ ਤੁਸੀਂ, ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਵੀ ਇਹ ਇਹਨੂੰ ਜਿਹੜਾ ਕੰਪਾਊਂਡ ਐਨੂਅਲ ਗਰੋਥ ਹੁੰਦੀ ਹੈ, ਇਹਨੂੰ ਦੁਨੀਆ ਦਾ ਅੱਠਵਾਂ ਅਜੂਬਾ ਕਿਹਾ ਜਾਂਦਾ ਹੈ।
ਇਹ ਕੋਈ ਜ਼ਰੂਰੀ ਹੈ ਕਿ ਮੁਲਾਜ਼ਮ ਵੀ ਹੋਣ? ਕੋਈ ਵੀ ਘਰੇ ਕਰਾ ਸਕਦਾ ਹੈ?
ਹਾਂ, ਕੋਈ ਵੀ ਕਰਾ ਸਕਦਾ ਹੈ।
ਕੋਈ ਟਾਟਾ ਦੀ ਇਹ ਪਾਲਿਸੀ ਤਾਂ ਨਹੀਂ ਹੈਗੀ ਵੀ ਇਹ ਸਰਕਾਰੀ ਮੁਲਾਜ਼ਮ ਹੀ ਕਰਾ ਸਕਦਾ ਹੈ?
ਨਹੀਂ, ਕੋਈ ਵੀ ਕਰਾ ਸਕਦਾ, ਪਰ ਉਹ ਇਨਕਮ ਟੈਕਸ ਅਸੈਸੀ ਹੋਣਾ ਚਾਹੀਦਾ, ਕਿਉਂਕਿ ਟਾਟਾ ਇੱਕ ਬਹੁਤ ਇਮਾਨਦਾਰ ਕੰਪਨੀ ਹੈ।
ਹੂੰ
ਹੁਣ ਕਈ ਵਾਰੀ ਇਹ ਹੁੰਦਾ ਹੈ ਵੀ ਇੱਕ ਬੰਦੇ ਕੋਲ ਪੈਸੇ ਤਾਂ ਹੈਗੇ ਆ, ਪਰ ਉਹਦੇ ਕੋਲ ਪ੍ਰੂਫ ਨਹੀਂ ਹੈ ਵੀ ਉਹਦੀ ਰੈਗੂਲਰ ਇਨਕਮ ਹੈ ਜਾਂ ਨਹੀਂ। ਉਹ ਕਿਸੇ ਤਰੀਕੇ ਨਾਲ ਇੰਸਟਾਲਮੈਂਟ ਦੇ ਦਿੰਦਾ, ਪਾਲਿਸੀ ਲੈ ਲੈਂਦਾ, ਪਰ ਉਹਨੂੰ ਦੂਜੇ ਸਾਲ ਇਨਕਮ ਨਹੀਂ ਹੁੰਦੀ ਤਾਂ ਫਿਰ ਉਹ ਨਹੀਂ ਦੇ ਸਕਦਾ। ਟਾਟਾ ਨਹੀਂ ਚਾਹੁੰਦਾ ਵੀ ਕਿਸੇ ਪਬਲਿਕ ਦਾ ਕੋਈ ਪੈਸਾ ਉਹਨਾਂ ਕੰਨੀ ਰਹਿ ਜਾਵੇ। ਜਿਹੜਾ ਉਹ ਚਾਹੁੰਦੇ ਆ ਕੋਈ ਬੰਦਾ ਪਾਲਿਸੀ ਲਵੇ, ਉਹ ਰੈਗੂਲਰ ਪੇ ਕਰੇ। ਉਹ ਫਿਰ I T R ਤੋਂ ਪਤਾ ਲੱਗ ਜਾਂਦਾ ਵੀ ਬੰਦਾ ਕਿੰਨੇ ਦੀ I T R ਭਰ ਰਿਹਾ, ਕਿੰਨੇ ਦੀ ਉਹਨੂੰ ਇਨਕਮ ਹੈ, ਤਾਂ ਵੀ ਉਹ ਉਸੇ ਕਾਬਲ ਵੀ ਹੈਗਾ ਪਾਲਿਸੀ ਲੈਣ ਦੇ, ਤਾਂ ਉਹ ਪਾਲਿਸੀ ਦਿੰਦੇ।
ਹੂੰ ਜੇ ਆਪਾਂ ਹੁਣ ਵਿਦੇਸ਼ਾਂ 'ਚ ਗਏ ਪੰਜਾਬੀ, ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਇਨਵੈਸਟਮੈਂਟ ਪੰਜਾਬ 'ਚ ਕਰ ਰਹੇ ਨੇ, ਕੋਈ ਪ੍ਰਾਪਰਟੀ ਕਰ ਰਿਹਾ ਹੈ, ਕੋਈ ਜ਼ਮੀਨ ਖਰੀਦ ਰਿਹਾ ਹੈ, ਅਲੱਗ-ਅਲੱਗ ਤਰੀਕੇ ਨਾਲ ਲੋਕ, ਬਹੁਤ ਸਾਰੇ ਲੋਕ ਗੋਲਡ 'ਚ ਇਨਵੈਸਟ ਕਰਦੇ ਨੇ। ਉਹਨਾਂ ਲਈ ਕੋਈ ਰਾਹ ਹੈਗਾ ਇਸ ਤਰ੍ਹਾਂ ਦਾ ਕਿ ਉਹਨਾਂ ਦਾ ਪੈਸਾ ਉੱਧਰ ਕਮਾਇਆ ਹੋਇਆ, ਮਿਹਨਤ ਦਾ ਪੈਸਾ ਹੈਗਾ, ਤੇ ਇੱਧਰ ਸੰਭਾਲਿਆ ਜਾ ਸਕਦਾ, ਉਸ ਪੈਸੇ ਨੂੰ ਹੋਰ ਵੀ ਡਬਲ ਡਬਲ ਟ੍ਰਿਪਲ ਕੀਤਾ ਜਾ ਸਕਦਾ ਹੈ?
ਜਿਹੜੇ ਸਾਡੇ ਐਨ ਆਰ ਆਈ ਹੈਗੇ ਆ, ਉਹਨਾਂ ਲਈ ਇੱਕ ਬੜੀ ਸਮੱਸਿਆ ਇਹ ਹੈ ਵੀ ਫੋਰਨ ਕੰਟਰੀ ਦੇ ਵਿੱਚ ਜਿਹੜਾ ਬੈਂਕ ਦੇ ਵਿੱਚ ਤੁਸੀਂ ਪੈਸਾ ਰੱਖਦੇ ਹੋ, ਉਹ ਕੁਛ ਇੱਕ ਦੋ ਪਰਸੈਂਟ ਤੁਹਾਡੇ ਤੋਂ ਪੈਸੇ ਦੀ ਰਖਵਾਲੀ ਲਈ ਚਾਰਜਿਸ ਲੈਂਦੇ ਆ।
ਹੂੰ ਹੂੰ
ਅਗਰ ਉਹ ਪੈਸੇ ਨੂੰ ਇੰਡੀਆ ਦੇ ਬੈਂਕਾਂ 'ਚ ਦਿੰਦੇ ਆ, ਸੇਵਿੰਗ ਬੈਂਕ 'ਚ ਰੱਖਤਾ, ਫਿਰ ਤਿੰਨ ਕੁ ਪਰਸੈਂਟ ਵਿਆਜ ਮਿਲਦਾ।
ਹੂੰ
ਜੇ ਐਫ ਡੀ ਕਰਾ ਲੈਂਦੇ ਆ ਤਾਂ ਉਹ ਛੇ ਪਰਸੈਂਟ ਮਿਲਦਾ। ਹੁਣੇ ਮੈਂ ਕੁਛ ਇਟਲੀ ਦੇ ਬੰਦਿਆਂ ਦੀ ਪਾਲਿਸੀਆਂ ਕੀਤੀਆਂ, ਮੈਨੂੰ ਫੋਨ ਆਇਆ ਵੀ ਅੰਕਲ ਜੀ, ਸਾਡੇ ਕੋਲ ਪੰਤਾਲੀ ਲੱਖ ਰੁਪਇਆ ਪੰਜਾਬ 'ਚ ਸੇਵਿੰਗ ਅਕਾਊਂਟ 'ਚ ਪਿਆ।
ਹੂੰ
ਫਿਰ ਮੈਂ ਉਹਨਾਂ ਨੂੰ ਸਮਝਾਇਆ, ਉਹਨਾਂ ਨੇ ਇੱਕ ਦਸ ਲੱਖ ਰੁਪਏ ਦੀ ਪਾਲਿਸੀ ਇੱਕ ਹਲੇ ਲੱਤੀ ਹੈ, ਦੋ ਤਿੰਨ ਹੋਰ ਲੈਣਗੇ। ਹੁਣ ਉਹ ਦਸ ਲੱਖ ਰੁਪਇਆ ਉਹਨਾਂ ਨੇ ਟਾਟਾ ਨੂੰ ਪੰਜ ਸਾਲ ਦੇਣਾ, ਪੰਜ ਸਾਲ ਦੇਣਾ ਪੰਜਾਹ ਲੱਖ।
ਤੇ ਉਹ ਸੋਲ੍ਹਵੇਂ ਸਾਲ ਉਹਨਾਂ ਨੂੰ ਮਿਲੂਗਾ ਪੰਜ ਕਰੋੜ, ਪੂਰਾ ਦਸ ਗੁਣਾ, ਫ੍ਰੀ ਆਫ ਇਨਕਮ ਟੈਕਸ।
ਹੂੰ
ਇਹ ਬਹੁਤ ਬੜੀ ਗੱਲ ਹੈ। ਅਦਰਵਾਈਜ਼ ਹੁਣ ਐਫ ਡੀ ਦਾ ਵਿਆਜ ਆਉਂਦਾ, ਉਹ 'ਤੇ ਇਨਕਮ ਟੈਕਸ ਲੱਗਦਾ, ਤੇਤੀ ਪਰਸੈਂਟ ਸਾਡਾ ਉਹ ਕੱਟ ਗਿਆ। ਫਿਰ ਜਿੰਨੀ ਕੁ ਛੇ ਪਰਸੈਂਟ ਦਾ ਸਾਨੂੰ ਵਿਆਜ ਮਿਲਦਾ ਹੈ, ਇੰਨੀ ਕੁ ਸਾਡੇ ਮਹਿੰਗਾਈ ਵੱਧ ਜਾਂਦੀ ਹੈ ਹਰ ਸਾਲ, ਤਾਂ ਨੈਟ ਸ਼ੈਲ ਸਾਨੂੰ ਉਹ 'ਚ ਕੁਛ ਨਹੀਂ ਬਚਦਾ।
ਹੂੰ
ਪਰ ਟਾਟਾ ਦੇ ਵਿੱਚ ਬਹੁਤ ਵਧੀਆ ਗਰੋਥ ਹੈ, ਜਿਹੜੀ ਕਿ ਤੁਸੀਂ ਨੈੱਟ 'ਤੇ ਚੈੱਕ ਕਰ ਸਕਦੇ ਹੋ। ਟਾਟਾ ਦੇ ਫੰਡ ਹੈਗੇ ਹੈ ਦਸ ਬਾਰਾਂ, ਕਿਸੇ ਵੀ ਉੱਥੇ ਚੈੱਕ ਕਰ ਲਓ। ਤੁਸੀਂ ਮੇਰੀ ਗੱਲ 'ਤੇ ਨਾ ਵਿਸ਼ਵਾਸ ਕਰੋ। ਟਾਟਾ ਵੈਸੇ ਜਦੋਂ ਅਸੀਂ ਕੋਈ ਪਾਲਿਸੀ ਦਿੰਦੇ ਹਾਂ, ਉਹਨੂੰ ਰੇਟ ਦਿੰਦੇ ਹਾਂ, ਤਾਂ ਇੱਕ ਸਾਈਡ 'ਤੇ ਟਾਟਾ ਲਿਖ ਕੇ ਦਿੰਦਾ ਹੈ ਵੀ ਸਾਡੇ ਪਿਛਲੇ ਪੰਜ ਸਾਲਾਂ 'ਚ ਬੱਤੀ ਪੁਆਇੰਟ ਪੱਚੀ ਪਰਸੈਂਟ ਦੀ ਗਰੋਥ ਦਿੱਤੀ ਹੈ।
ਹੂੰ ਆਮ ਤੌਰ ਤੇ ਇੱਕ ਸਵਾਲ ਉੱਠਦਾ ਕੰਪਨੀਆਂ ਤੇ, ਸਿੱਧੇ ਕਹਿ ਦਿੰਦੇ ਨੇ ਕੰਪਨੀ ਭੱਜ ਜਾਂਦੀ ਹੈ।
ਬਿਲਕੁਲ ਠੀਕ ਹੈ ਜੀ। ਮੈਂ ਇਹਦੇ ਬਾਰੇ ਵੀ ਰਿਸਰਚ ਕੀਤੀ। ਹੁਣ ਸਾਡੇ ਦੇਸ਼ ਦੇ ਵਿੱਚ ਪੰਜ ਸੱਤ ਬੈਂਕ ਜਿਹੜੇ ਹੈ ਉਹ ਪਾਏਦਾਰ ਮੰਨੇ ਜਾਂਦੇ ਆ, ਜਿਨ੍ਹਾਂ 'ਚ ਨੰਬਰ ਇੱਕ 'ਤੇ H D F C bank ਆਉਂਦਾ। ਐਚ ਡੀ ਐਫ ਸੀ ਦੀ ਜਿਹੜੀ ਵਰਥ ਹੈ ਉਹ ਪੰਦਰਾਂ ਲੱਖ ਕਰੋੜ ਹੈ। ਦੂਜੇ ਨੰਬਰ 'ਤੇ ਆਉਂਦਾ I C I C bank. I C I C bank ਦੀ ਜਿਹੜੀ ਵਰਥ ਹੈ ਉਹ ਦਸ ਲੱਖ ਕਰੋੜ ਹੈ। ਤੀਜੇ ਨੰਬਰ 'ਤੇ ਆਉਂਦਾ ਸਟੇਟ ਬੈਂਕ ਆਫ ਇੰਡੀਆ, ਜਿਹਦੇ 'ਚ ਗੌਰਮੈਂਟ ਦਾ ਬੈਂਕ ਹੈ। ਗੌਰਮੈਂਟ ਦੇ ਫੰਡ ਵੀ ਸਾਰੇ ਉੱਥੇ ਹੀ ਰੱਖੇ ਹੁੰਦੇ ਹਨ, ਕਿਉਂਕਿ ਸਰਕਾਰ ਕਿਸੇ ਹੋਰ ਬੈਂਕ 'ਚ ਨਹੀਂ ਖਾਤਾ ਖੋਲ੍ਹਦੀ, ਉਹ ਸਟੇਟ ਬੈਂਕ ਆਫ ਇੰਡੀਆ 'ਚ ਖੋਲ੍ਹਦੀ ਹੈ। ਹੁਣ ਜਿਹੜਾ ਸਟੇਟ ਬੈਂਕ ਆਫ ਇੰਡੀਆ ਹੈ, ਤੁਸੀਂ ਚੈੱਕ ਕਰ ਸਕਦੇ ਹੋ ਨੈੱਟ 'ਤੇ ਜਾ ਕੇ, ਇਹਦੀ ਜਿਹੜੀ ਵਰਥ ਹੈ ਉਹ ਅੱਠ ਲੱਖ ਕਰੋੜ ਹੈ। ਮੈਂ ਟਾਟਾ ਦੀ ਵਰਥ ਦੇਖੀ ਨੈੱਟ 'ਤੇ ਜਾ ਕੇ, ਉਹ ਐਡੀ ਵੱਡੀ ਫਿਗਰ ਹੈ ਵੀ ਮੈਂ ਉਸ ਦੇ ਕਾਬਲ ਨਹੀਂ ਵੀ ਮੈਂ ਪੜ੍ਹ ਕੇ ਸੁਣਾ ਦੇਵਾਂ, ਪਰ ਮੈਂ ਉਹਨੂੰ ਲਿਖ ਕੇ ਐਸ ਬੀ ਆਈ ਦੀ ਜਿਹੜੀ ਅੱਠ ਲੱਖ ਵਰਥ ਹੈ ਉਹਦੇ ਨਾਲ ਉਹਨੂੰ ਡਿਵਾਈਡ ਕੀਤਾ ਤਾਂ ਟਾਟਾ ਦੀ value State Bank of India ਤੋਂ ਪੰਜ ਲੱਖ ਦਸ ਹਜ਼ਾਰ ਛੇ ਸੌ ਗੁਣਾ ਹੈ।
ਹੂੰ
ਹੁਣ ਤੁਸੀਂ ਦੇਖੋ ਵੀ ਇੱਕ ਐਸ ਬੀ ਆਈ ਹੈ, ਉਹ ਤਾਂ ਸਮਝੋ ਵੀ ਇਹ ਬੱਚੇ ਵੀ ਨਹੀਂ ਹੈ ਉਹਨਾਂ ਦੇ ਸਾਹਮਣੇ। ਤਾਂ ਜੇ ਤੁਸੀਂ ਪੈਸੇ ਦਿੰਦੇ ਹੋ, ਜੇ ਕਿਸੇ ਤਕੜੇ ਬੰਦੇ ਨੂੰ ਦਓਗੇ ਤਾਂ ਉੱਥੇ ਤੁਹਾਡੇ ਜ਼ਿਆਦਾ ਸੇਫ ਹੈ। ਵੈਸੇ ਚਲੋ ਸਟੇਟ ਬੈਂਕ 'ਚ ਵੀ ਸੇਫ ਹੈ, ਐਚ ਡੀ ਐਫ ਸੀ 'ਚ ਵੀ ਸੇਫ ਹੈ, ਪਰ ਉਸ ਦੇ ਮੁਤਾਬਕ ਟਾਟਾ ਪੰਜ ਲੱਖ ਗੁਣਾ ਹੈ।
ਹੂੰ
ਇੰਡੀਆ ਦੇ ਜਿਹੜੇ ਪੰਜ ਸੱਤ ਵੱਡੇ ਵੱਡੇ ਬੈਂਕ ਹਨ, H D F C, I C I, S B I, Kotak Mahindra, Axis bank, IndusInd bank, ਇਹ ਸਾਰੇ ਛੱਤੀ ਲੱਖ ਕਰੋੜ ਇਹਨਾਂ ਦੀ ਕੀਮਤ ਹੈ ਸਾਰੇ ਬੈਂਕਾਂ ਦੀ।
ਹੂੰ
ਹੁਣ ਤੁਸੀਂ ਦੇਖੋ ਵੀ ਟਾਟਾ ਦੀ ਕਿੱਡੀ ਵਰਥ ਹੈ। ਦੁਨੀਆ ਦੇ ਵਿੱਚ ਟਾਟਾ ਦਾ ਨੰਬਰ ਵੀਹਵੇਂ ਨੰਬਰ 'ਤੇ ਆਉਂਦਾ। ਹਿੰਦੁਸਤਾਨ ਦੀ ਇੱਕੋ ਹੀ ਕੰਪਨੀ ਹੈ ਵੀ ਜਿਹੜੀ ਪਹਿਲੀ ਪੰਜਾਹ 'ਚ ਆਉਂਦੀ ਹੈ ਔਰ ਉਹ ਵੀਹਵੇਂ ਨੰਬਰ 'ਤੇ ਹੈ। ਕੋਈ ਕੰਪਨੀ ਰਿਲਾਇੰਸ ਵਗੈਰਾ ਪਹਿਲੇ ਪੰਜਾਹ 'ਚ ਨਹੀਂ ਆਉਂਦੀ ਹੈ।
ਦੂਜਿਆਂ ਦੇ ਮੁਕਾਬਲਤਨ ਇਹ 'ਚ ਪੈਸਾ ਵੱਧ ਮਿਲਦਾ ਹੈ।
ਮੈਂ ਤੁਹਾਨੂੰ ਫੇਰ ਦੁਬਾਰਾ ਦੱਸਦਾ ਵੀ ਤਕਰੀਬਨ ਪੰਜ ਗੁਣਾ ਬੈਂਕਾਂ ਨਾਲੋਂ, ਡਾਕਖਾਨੇ ਨਾਲੋਂ ਪੰਜ ਗੁਣਾ ਮਿਲਦਾ।
ਹੂੰ
ਹੁਣ ਜਿਹੜੀ ਮੈਂ ਇਹ ਅੱਜ ਪੋਡਕਾਸਟ ਹੋ ਰਿਹਾ ਹੈ, ਇਹ ਸਪੈਸ਼ਲੀ ਸਾਡੇ ਜਿਹੜੇ ਸਰਵਿਸ ਕਲਾਸ ਬੰਦੇ ਆ ਉਹਨਾਂ ਲਈ ਕਰ ਰਹੇ ਹਾਂ ਅਸੀਂ, ਕਿਉਂਕਿ ਉਹਨਾਂ ਨੇ ਬੜੇ ਮਿਹਨਤ ਨਾਲ, ਬੜੀ ਕਿਰਸਾਂ ਨਾਲ ਆਪਣਾ ਪੈਸਾ ਜੋੜਿਆ ਹੁੰਦਾ ਹੈ। ਜਿਹੜਾ ਉਹਨਾਂ ਨੂੰ ਮਿਲਦਾ ਹੈ ਉਹ ਫਿਰ ਅਗਰ ਟਾਟਾ 'ਚ ਇਨਵੈਸਟ ਕਰਦੇ ਹੈ ਤਾਂ ਟਾਟਾ ਵਾਲੇ ਤਾਂ ਉਹਨਾਂ ਨੂੰ ਕੁਛ ਸਾਲਾਂ 'ਚ ਅਰਬਪਤੀ ਨਹੀਂ ਖਰਬਪਤੀ ਬਣਾ ਦੇਣਗੇ, ਜਿਸ ਹਿਸਾਬ ਨਾਲ ਇਹਨਾਂ ਦੀ ਗਰੋਥ ਹੈ।
ਹੂੰ ਜੀ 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 ਕੋਈ ਹੋਰ ਵੀ ਹੈ ਇਸ ਤਰ੍ਹਾਂ ਦੀ ਜਿਹਦੇ ਬਾਰੇ ਤੁਸੀਂ ਦੱਸਣਾ ਚਾਹੁੰਦੇ ਹੋ?
ਦੇਖੋ, ਹੋਰ ਤਾਂ ਸਾਡੇ ਇੰਡੀਆ ਸਭ ਤੋਂ ਪੁਰਾਣੀ ਐਲ I C ਹੈ।
ਹੂੰ
ਐਲ I C ਤੇ ਤੁਸੀਂ ਦੇਖ ਲਓ, ਬਹੁਤ ਪਾਲਿਸੀਆਂ ਲੋਕਾਂ ਕੋਲ ਪੁਰਾਣੀਆਂ, ਕਿਉਂਕਿ ਇੱਥੋਂ ਹੀ ਸ਼ੁਰੂ ਹੋਇਆ ਸੀ ਬੀਮਾ ਇੰਡੀਆ ਦਾ।
ਹੂੰ
ਟਾਟਾ ਦਾ ਤਕਰੀਬਨ ਇੱਕੀ ਸਾਲ ਦਾ ਟਰੈਕ ਰਿਕਾਰਡ ਹੈ। ਤਾਂ ਐਲ I C ਦੇ ਵਿੱਚ ਤੁਹਾਡਾ ਜਦ ਤੋਂ ਇਹ ਉੱਨੀ ਸੌ ਪਚਵੰਜਾ ਤੋਂ ਚੱਲੀ ਵੀ ਹੈ, ਪੰਤਾਲੀ, ਪੱਚੀ, ਸੱਤਰ ਸਾਲ ਹੋ ਗਏ। ਹੁਣ ਜਿਹੜੇ ਲੋਕਾਂ ਨੇ ਲਿੱਤੀ ਹੈ ਉਹ ਦੇਖ ਲੈਣ ਵੀ ਉਹ 'ਚ ਕਿੰਨੀ ਕੁ ਗਰੋਥ ਹੋਈ ਹੈ ਜਿਹੜੇ ਪੈਸੇ ਦਿੱਤੇ।
ਜੀ ਜੀ ਜੀ
ਮੈਂ ਕੈਲਕੂਲੇਸ਼ਨ ਕੀਤੀ ਸੀ, ਸਾਡੇ ਹੋਰ ਦੋਸਤਾਂ ਨੇ ਵੀ ਕੀਤੀ ਜਿਨ੍ਹਾਂ ਨੇ ਟਾਟਾ ਦੇ ਵਿੱਚ ਪੈਸੇ ਲਗਾਏ, ਵੀ ਟਾਟਾ ਐਲ I C ਨਾਲੋਂ ਦਸ ਗੁਣਾ ਪੈਸੇ ਦਿੰਦਾ।
ਹੂੰ
ਫਿਰ ਟਾਟਾ ਦੇ ਵਿੱਚ ਇਹ ਹੈ ਵੀ ਤੁਹਾਨੂੰ ਇਨਵੈਸਟਮੈਂਟ ਦੇ ਨਾਲ ਇੱਕ ਬੀਮਾ ਵੀ ਦਿੰਦੇ ਹਨ।
ਹੂੰ
ਅਗਰ ਤੁਸੀਂ ਦਸ ਲੱਖ ਰੁਪਇਆ ਲਗਾਉਂਦੇ ਹੋ ਤਾਂ ਇੱਕ ਕਰੋੜ ਦਾ ਤੁਹਾਨੂੰ ਬੀਮਾ ਮਿਲਦਾ। ਇਹ ਬੀਮਾ ਵੀ ਤਿੰਨ ਤਰ੍ਹਾਂ ਦਾ ਹੈ। ਜੇ ਤਾਂ ਡਿਊਰਿੰਗ ਪਾਲਿਸੀ ਕਿਸੇ ਦੀ ਨੈਚੁਰਲ ਡੈਥ ਹੁੰਦੀ ਹੈ ਤਾਂ ਉਹਨੂੰ ਇੱਕ ਕਰੋੜ ਮਿਲੂਗਾ।
ਹੂੰ
ਜੇ ਉਹਦੀ ਐਕਸੀਡੈਂਟਲ ਹੋ ਜਾਂਦੀ ਹੈ ਫਿਰ ਉਹ ਅਮਾਉਂਟ ਡਬਲ ਹੋ ਜਾਂਦੀ ਹੈ, ਦੋ ਕਰੋੜ।
ਹੂੰ
ਜੇ ਉਹ ਬੰਦੇ ਦੀ ਡੈਥ ਕਿਸੇ ਪਬਲਿਕ ਪਲੇਸ 'ਤੇ, ਫਾਰ ਐਗਜ਼ਾਮਪਲ ਕੋਈ ਰੇਲਵੇ ਸਟੇਸ਼ਨ, ਕੋਈ ਬੱਸ ਸਟੈਂਡ 'ਤੇ, ਕੋਈ ਟ੍ਰੇਨ 'ਚ, ਕੋਈ ਬੱਸ ਦੇ ਵਿੱਚ ਜਾਂ ਕੋਈ ਹਵਾਈ ਜਹਾਜ਼ ਦੇ ਵਿੱਚ ਹੋ ਜਾਂਦੀ ਹੈ ਤਾਂ ਉਹ ਫਿਰ ਤਿੰਨ ਗੁਣਾ ਹੋ ਜਾਂਦਾ।
ਜੀ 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 ਜੀ
ਟਾਟਾ ਦਾ ਜਿਹੜਾ ਕਲੇਮ ਰੇਸ਼ੋ ਹੈ ਅੱਜ ਤੱਕ ਉਹ ਨਿੰਨਿਆਨਵੇਂ ਪੁਆਇੰਟ ਅੱਠ ਸੱਤ ਪਰਸੈਂਟ।
ਜੀ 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 ਇੱਥੇ ਹਰ ਕੋਈ ਜਿਹੜਾ ਬੰਦਾ ਥੋੜ੍ਹਾ ਜਿਹਾ ਵੀ ਜ਼ਿੰਦਗੀ ਪ੍ਰਤੀ ਕਿ ਆਪਣੇ ਪੈਸੇ ਪ੍ਰਤੀ ਸੁਹਿਰਦ ਹੈ ਜਾਂ ਉਹ ਸੋਚਦਾ ਹੈ ਕਿ ਪਰਿਵਾਰ ਦੇ ਬੀਮੇ, Insurance ਹੋਣੇ ਲਾਜ਼ਮੀ ਨੇ, ਪੈਸੇ ਨੂੰ Insurance ਦੇ ਰੂਪ ਦੇ ਵਿੱਚ, ਇਨਵੈਸਟਮੈਂਟ ਰੂਪ ਦੇ ਵਿੱਚ ਲਾਉਂਦੇ ਨੇ, ਤਾਂ ਉਹਨਾਂ ਨੂੰ ਟਾਟਾ ਦੀ ਇਸ ਪਾਲਿਸੀ ਨੂੰ ਜੋ ਸਮਝਣਾ ਚਾਹੁੰਦੇ ਨੇ, ਸਕਰੀਨ ਦੇ ਉੱਤੇ ਸੁੰਦਰਪਾਲ ਗੋਇਲ ਜੀ ਦਾ ਨੰਬਰ ਚੱਲ ਰਿਹਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਇਸ ਪਾਲਿਸੀ ਨੂੰ ਸਮਝਿਆ ਜਾਵੇ, ਇਹਦੀਆਂ ਅੰਦਰੂਨੀ ਪਰਤਾਂ ਨੂੰ ਫਰੋਲਿਆ ਜਾਵੇ, ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਤੁਸੀਂ ਸਿੱਧਾ ਸੰਪਰਕ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਮੇਰੀ ਇੱਕ ਬੇਨਤੀ ਹੈ ਵੀ ਮੈਂ ਪੋਡਕਾਸਟ ਕਈ ਵਾਰੀ ਦੱਸਿਆ ਵੀ ਜਿਹੜਾ ਟਾਟਾ ਦੇ ਬਾਰੇ ਇਨਕੁਆਇਰੀ ਕਰੇ ਉਹ ਇਨਕਮ ਟੈਕਸ ਅਸੈਸੀ ਜ਼ਰੂਰ ਹੋਣਾ ਚਾਹੀਦਾ।
ਜੀ ਜੀ
ਪਿਛਲੇ ਪੋਡਕਾਸਟ ਕੀ ਹੋਇਆ, ਮੈਨੂੰ ਬੜੇ ਫੋਨ ਆਏ, ਤੇ ਕਿਉਂਕਿ ਟਾਟਾ ਦੇ ਵਿੱਚ ਮਿਨੀਮਮ ਪੰਜਾਹ ਹਜ਼ਾਰ ਜੇ ਬੰਦੇ ਦੇ ਕੋਲ ਇਨਵੈਸਟ ਕਰਨ ਦਾ ਗੁੰਜਾਇਸ਼ ਹੈ, ਉਹ ਤਾਂ ਹੀ ਹੋ ਸਕਦੀ ਹੈ, ਇਹ ਤੋਂ ਘੱਟ ਟਾਟਾ ਦੀ ਕੋਈ ਪਾਲਿਸੀ 'ਚ ਕੋਈ ਪੈਸਾ ਨਹੀਂ ਲੈਂਦੇ। ਉਹ ਫਿਰ ਉਹਨਾਂ ਨੂੰ ਸਮਝਾਇਆ ਵੀ ਕੀ ਕਰਦੇ ਹੋ ਜੀ, ਕੋਈ ਕਹਿੰਦਾ ਮੈਂ ਡਰਾਈਵਰ ਹਾਂ, ਕੋਈ ਕਹਿੰਦਾ ਕੁਛ ਹੈ, ਵੀ ਭਾਈ ਤੇਰੀ I T R ਹੈ? ਕਹਿੰਦਾ ਨਹੀਂ ਹੈ। ਵੀ ਤੂੰ ਪੰਜਾਹ ਹਜ਼ਾਰ ਦੇ ਸਕਦਾ ਹੈ? ਨਹੀਂ ਦੇ ਸਕਦਾ। ਫਿਰ ਉਹਦੇ ਨਾਲ ਕੀ ਹੁੰਦਾ ਵੀ ਮੇਰਾ ਵੀ ਟਾਈਮ ਖਰਾਬ ਹੁੰਦਾ ਹੈ ਤੇ ਉਸ ਫੋਨ ਕਰਨ ਵਾਲੇ ਦਾ ਵੀ ਹੁੰਦਾ। ਤਾਂ ਮੇਰੇ ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਫੋਨ ਕਰਨ ਤੋਂ ਪਹਿਲਾਂ ਉਹ ਇਹ ਚੀਜ਼ ਤੇ ਜ਼ਰੂਰ ਗੌਰ ਕਰ ਲੈਣ ਕਿ ਉਹਨਾਂ ਕੋਲ ਇਨਕਮ ਟੈਕਸ ਰਿਟਰਨ ਹੈ ਤੇ ਉਹ ਜਿਹੜੇ ਪੈਸੇ ਪੰਜਾਹ ਹਜ਼ਾਰ ਜਾਂ ਪੰਜਾਹ ਹਜ਼ਾਰ ਤੋਂ ਵੱਧ ਹਰ ਸਾਲ ਲਾਉਣ ਦੀ ਹਿੰਮਤ ਰੱਖਦੇ ਹਨ, ਇਹ ਪੈਸੇ ਪੰਜ ਸਾਲ ਲਗਾਤਾਰ ਦੇਣੇ ਪੈਂਦੇ ਹਨ।
ਜੀ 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 ਜੀ
ਪੰਜ ਸਾਲ ਤੋਂ ਪਹਿਲਾਂ ਤੁਹਾਨੂੰ ਕੋਈ ਟਾਟਾ ਨੇ ਪੈਸਾ ਨਹੀਂ ਦੇਣਾ। ਛੇਵੇਂ ਸਾਲ ਜੇ ਤੁਸੀਂ ਦਸ ਲੱਖ ਲਾਇਆ ਤਾਂ ਵੀਹ ਲੱਖ ਲੈ ਲਓ, ਵੀਹ ਲੱਖ ਲਾਇਆ ਤਾਂ ਚਾਲੀ ਲੱਖ ਲੈ ਲਓ।
ਜੀ ਜੀ ਜੀ
ਅਦਰਵਾਈਜ਼ ਸੋਲ੍ਹਵੇਂ ਸਾਲ ਉਹ ਤੁਹਾਡੇ ਟੋਟਲ ਪੈਸਿਆਂ ਦਾ ਦਸ ਗੁਣਾ ਪੈਸਾ ਹੋ ਜਾਂਦਾ ਹੈ। ਤੇ ਉਹ ਟਾਟਾ ਦੀ ਇੱਕ ਬੜੀ ਇਹ ਹੋਰ ਅੱਛੀ ਗੱਲ ਹੈ ਵੀ ਕਿਸੇ ਨੂੰ ਕਹਿਣਾ ਨਹੀਂ ਪੈਂਦਾ, ਤੁਹਾਨੂੰ ਜਿੰਨੇ ਕੁ ਪੈਸਿਆਂ ਦੀ ਲੋੜ ਹੈ ਇੱਕ ਮੇਲ ਪਾ ਦਿਓ ਵੀ I need this much money, ਤੀਸਰੇ ਦਿਨ ਤੁਹਾਡੇ ਬੈਂਕ ਅਕਾਊਂਟ 'ਚ ਆ ਜਾਣਗੇ।
ਜੀ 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 ਜੀ
ਬਿਨਾਂ ਕਿਸੇ ਉਪਰਾਲੇ ਤੋਂ।
ਜੀ, ਸ਼ੁਕਰੀਆ ਜੀ।
ਧੰਨਵਾਦ।